ਉਹ ਇੱਕ ਵਾਰੀ ਛੋਟ ਮੰਗੀ ਕੋਈ ਬੜੀ ਬੜੀ ਮੰਗੀ ਅਕਾਲ ਤਖਤ ਦਾ ਜੀ ਮਾਫੀ ਤੇ ਰੱਖ ਲਵੇ ਮਤੇ ਵਾਲੀ ਉਹ ਜਾ ਰਹੇ ਹੋ ਫਿਰ ਉਹ ਕਹਿੰਦੇ ਮਾਫ ਮਾ ਪਾਰਟੀ ਚ ਵਾਪਸ ਆ ਜੀ ਨਹੀਂ ਨਹੀਂ ਮਾ ਪਾਰਟੀ ਦੇ ਅਸੀਂ ਬਣਾ ਰਹੇ ਹਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅਨੁਸਾਰ ਤੇ ਪਾਰਟੀ ਅਸੀਂ ਬਣਾ ਰਹੇ ਹਮ ਅੱਛਾ ਜਿਹੜੇ ਜਿੱਥੇ ਉਹਨਾਂ ਜਾ ਕੇ ਮਾਫੀ ਮੰਗੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੋਇਆ ਸੀ ਕਿ ਭਰਤੀ ਕਰੋ ਕਮੇਟੀ ਭਰਤੀ ਕਰਾਵੇ ਪ੍ਰਧਾਨ ਦੀ ਚੋਣ ਕਰੇ ਅੱਗੋਂ ਪਾਰਟੀ ਜਿਹੜੀ ਹੈ ਉਹ ਚਲਾ ਦੇ ਜਸਦੇਵ ਸਾਹਿਬ ਨੇ ਤਾਂ ਮਤੇ ਚ ਇਹ ਕਹਿੰਦਾ ਕਿ ਆਪੋ ਆਪਣੀ ਸੇਵਾ ਇਹ ਜਿੱਥੇ ਤੇ ਹੈ ਹੀ ਨਹੀਂ ਜੀ ਅੱਛਾ ਜਸਦੇਵ ਤਾਂ ਸੁ ਉਹ ਇੱਕ ਵਾਰੀ ਛੋਟੇ ਮੰਗੀ ਕੋਈ ਬੜੀ ਬੜੀ ਮੰਗੀ ਅਕਾਲ ਤਖਤ ਸਾਹਿਬੀ ਮਾਫੀ ਤੇ ਰੱਖ ਲਵੇ ਮਤੇ ਵਾਲੀ ਉਹ ਜਾ ਰਹੇ ਹੋ ਫਿਰ ਉਹ ਕਹਿੰਦੇ ਮਾ ਮਾ ਪਾਰਟੀ ਚ ਵਾਪਸ ਆ ਜੀ ਨਹੀਂ ਨਹੀਂ ਮਾ ਪਾਰਟੀ ਦੇ ਸੀ ਬਣਾ ਰਹੇ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅਨੁਸਾਰ ਤੇ ਪਾਰਟੀ ਐਸੀ ਬਣਾ ਰਹੇ ਆ ਅੱਛਾ ਜਿਹੜੇ ਜਿੱਥੇ ਉਹਨਾਂ ਜਾ ਕੇ ਮਾਫੀ ਮੰਗੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੋਇਆ ਸੀ ਕਿ ਭਰਤੀ ਕਰੋ ਕਮੇਟੀ ਪੰਤੀ ਕਰਾਵੇ ਪ੍ਰਧਾਨ ਦੀ ਚੋਣ ਕਰੇ ਅੱਗੋਂ ਪਾਰਟੀ ਜਿਹੜੀ ਹੈ ਉਹ ਚਲਾਵੇ ਜਥੇਦਤਾ ਸਾਹਿਬ ਨੇ ਤਾਂ ਮਤੇ ਚ ਇਹ ਕਹਿੰਦਾ ਕਿ ਆਪੋ ਆਪਣੀ ਸੈੱਟ ਇਹ ਜਿੱਥੇ ਤੇਰਾ ਹੈ ਹੀ ਨਹੀਂ ਜੀ ਅੱਛਾ ਜਥੇਦਤਾ ਉਹ ਇੱਕ ਵਾਰੀ ਛੋਟੇ ਮੰਗੀ ਕੋਈ ਬੜੀ ਬੜੀ ਮੰਗੀ ਅਕਾਲ ਤਖਤ ਜੀ ਮਾਫੀ ਤੇ ਰੱਖ ਲਵੇ ਮਤੇ ਵਾਲੀ ਉਹ ਜਾ ਰਹੇ ਹੋ ਫਿਰ ਉਹ ਕਹਿੰਦੇ ਮਾ ਮਾ ਪਾਰਟੀ ਚ ਵਾਪਸ ਆ ਜੀ ਨਹੀਂ ਨਹੀਂ ਮਾ ਪਾਰਟੀ ਦੇ ਸੀ ਬਣਾ ਰਹੇ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅਨੁਸਾਰ ਤੇ ਪਾਰਟੀ ਐਸੀ ਬਣਾ ਰਹੇ ਆ ਅੱਛਾ ਜਿਹੜੇ ਜਿੱਥੇ ਉਹਨਾਂ ਜਾ ਕੇ ਮਾਫੀ ਮੰਗੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੋਇਆ ਸੀ ਕਿ ਭਰਤੀ ਕਰੋ ਕਮੇਟੀ ਭਰਤੀ ਕਰਾਵੇ ਪ੍ਰਧਾਨ ਦੀ ਚੋਣ ਕਰੇ ਅੱਗੋਂ ਪਾਰਟੀ ਜਿਹੜੀ ਹੈ ਉਹ ਚਲਾਵੇ ਜਥੇਦਤਾ ਸਾਹਿਬ ਨੇ ਤਾਂ ਮਤੇ ਚ ਇਹ ਕਹਿੰਦਾ ਕਿ ਆਪੋ ਆਪਣੀ ਸੈੱਟ ਇਹ ਜਿੱਥੇ ਤੇਰਾ ਹੈ ਹੀ ਨਹੀਂ ਜੀ ਅੱਛਾ ਜਥੇਦਤਾ ਸੁਣ ਉਹ ਇੱਕ ਵਾਰੀ ਛੋਟੇ ਮੰਗੀ ਪਈ ਬੜੀ ਬੜੀ ਮੰਗੀ ਅਕਾਲ ਤਖਤ ਦਾ ਜੀ ਮਾਫੀ ਤੇ ਰੱਖ ਲਵੇ ਮਤੇ ਵਾਲੀ ਉਹ ਜਾ ਰਹੇ ਹੋ ਫਿਰ ਉਹ ਕਹਿੰਦੇ ਮਾਫ ਮਾ ਪਾਰਟੀ ਚ ਵਾਪਸ ਆ ਜੀ ਨਹੀਂ ਨਹੀਂ ਮਾ ਪਾਰਟੀ ਦੇ ਅਸੀਂ ਬਣਾ ਰਹੇ ਹਮ ਜਿਹੜਾ ਕਾਦਰ ਸਾਹਿਬ ਦੇ ਹੁਕਮ ਦੇ ਅਨੁਸਾਰ ਤੇ ਪਾਰਟੀ ਅਸੀਂ ਬਣਾ ਰਹੇ ਹਮ ਅੱਛਾ ਜਿਹੜੇ ਜਿੱਥੇ ਉਹਨਾਂ ਜਾ ਕੇ ਮਾਫੀ ਮੰਗੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੋਇਆ ਸੀ ਕਿ ਭਰਤੀ ਕਰੋ ਕਮੇਟੀ ਭਰਤੀ ਕਰਾਵੇ ਪ੍ਰਧਾਨ ਦੀ ਚੋਣ ਕਰੇ ਅੱਗੋਂ ਪਾਰਟੀ ਜਿਹੜੀ ਹੈ ਉਹ ਚਲਾ ਦੇ ਜਸਦੇਵ ਸਾਹਿਬ ਨੇ ਤਾਂ ਮਤੇ ਚ ਇਹ ਕਹਿੰਦਾ ਕਿ ਆਪੋ ਆਪਣੀ ਸੇਵਾ ਇਹ ਜਿੱਥੇ ਤੇ ਹੈ ਹੀ ਨਹੀਂ ਜੀ ਅੱਛਾ ਜਸਦੇਵ ਤਾਂ ਸੁਣ ਉਹ ਇੱਕ ਵਾਰੀ ਛੋਟ ਮੰਗੀ ਕੋਈ ਬੜੀ ਬੜੀ ਮੰਗੀ ਅਕਾਲ ਤਖਤ ਦਾ ਜੀ ਮਾਫੀ ਤੇ ਰੱਖ ਲਵੇ ਮਤੇ ਵਾਲੀ ਉਹ ਜਾ ਰਹੇ ਹੋ ਫਿਰ ਉਹ ਕਹਿੰਦੇ ਮਾਫ ਮਾ ਪਾਰਟੀ ਚ ਵਾਪਸ ਆ ਜੀ ਨਹੀਂ ਨਹੀਂ ਮਾ ਪਾਰਟੀ ਦੇ ਅਸੀਂ ਬਣਾ ਰਹੇ ਹਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅਨੁਸਾਰ ਤੇ ਪਾਰਟੀ ਅਸੀਂ ਬਣਾ ਰਹੇ ਹਮ ਅੱਛਾ ਜਿਹੜੇ ਜਿੱਥੇ ਉਹਨਾਂ ਜਾ ਕੇ ਮਾਫੀ ਮੰਗੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੋਇਆ ਸੀ ਕਿ ਭਰਤੀ ਕਰੋ ਕਮੇਟੀ ਭਰਤੀ ਕਰਾਵੇ ਪ੍ਰਧਾਨ ਦੀ ਚੋਣ ਕਰੇ ਅੱਗੋਂ ਪਾਰਟੀ ਜਿਹੜੀ ਹੈ ਉਹ ਚਲਾ ਦੇ ਜਸਦੇਵ ਸਾਹਿਬ ਨੇ ਤਾਂ ਮਤੇ ਚ ਇਹ ਕਹਿੰਦਾ ਕਿ ਆਪੋ ਆਪਣੀ ਸੇਵਾ ਇਹ ਜਿੱਥੇ ਤੇ ਹੈ ਹੀ ਨਹੀਂ ਜੀ ਅੱਛਾ ਜਸਦੇਵ ਤਾਂ ਸੁ ਉਹ ਇੱਕ ਵਾਰੀ ਛੋਟੇ ਮੰਗੀ ਬੜੀ ਬੜੀ ਮੰਗੀ ਅਕਾਲ ਤਖਤ ਸਾਹਿਬੀ ਮਾਫੀ ਤੇ ਰੱਖ ਲਵੇ ਮਤੇ ਵਾਲੀ ਉਹ ਜਾ ਰਹੇ ਹੋ ਫਿਰ ਉਹ ਕਹਿੰਦੇ ਮਾ ਮਾ ਪਾਰਟੀ ਚ ਵਾਪਸ ਆ ਜੀ ਨਹੀਂ ਨਹੀਂ ਮਾ ਪਾਰਟੀ ਦੇ ਸੀ ਬਣਾ ਰਹੇ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅਨੁਸਾਰ ਤੇ ਪਾਰਟੀ ਐਸੀ ਬਣਾ ਰਹੇ ਆ ਅੱਛਾ ਜਿਹੜੇ ਜਿੱਥੇ ਉਹਨਾਂ ਜਾ ਕੇ ਮਾਫੀ ਮੰਗੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੋਇਆ ਸੀ ਕਿ ਭਰਤੀ ਕਰੋ ਕਮੇਟੀ ਪੰਤੀ ਕਰਾਵੇ ਪ੍ਰਧਾਨ ਦੀ ਚੋਣ ਕਰੇ ਅੱਗੋਂ ਪਾਰਟੀ ਜਿਹੜੀ ਹੈ ਉਹ ਚਲਾਵੇ ਜਥੇਦਤਾ ਸਾਹਿਬ ਨੇ ਤਾਂ ਮਤੇ ਚ ਇਹ ਕਹਿੰਦਾ ਕਿ ਆਪੋ ਆਪਣੀ ਸੈੱਟ ਇਹ ਜਿੱਥੇ ਤੇਰਾ ਹੈ ਹੀ ਨਹੀਂ ਜੀ ਅੱਛਾ ਜਥੇਦਤਾ ਸਾਹਿ ਉਹ ਇੱਕ ਵਾਰੀ ਛੋਟ ਮੰਗੀ ਪਈ ਬੜੀ ਬੜੀ ਮੰਗੀ ਅਕਾਲ ਤਖਤ ਸਾਹਿਬੀ ਮਾਫੀ ਤੇ ਰੱਖ ਲਵੇ ਮਤੇ ਵਾਲੀ ਉਹ ਜਾ ਰਹੇ ਹੋ ਫਿਰ ਉਹ ਕਹਿੰਦੇ ਮਾਫ ਮਾ ਪਾਰਟੀ ਚ ਵਾਪਸ ਆ ਜੀ ਨਹੀਂ ਨਹੀਂ ਮਾ ਪਾਰਟੀ ਦੇ ਅਸੀਂ ਬਣਾ ਰਹੇ ਹਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅਨੁਸਾਰ ਤੇ ਪਾਰਟੀ ਅਸੀਂ ਬਣਾ ਰਹੇ ਹਮ ਅੱਛਾ ਜਿਹੜੇ ਜਿੱਥੇ ਉਹਨਾਂ ਜਾ ਕੇ ਮਾਫੀ ਮੰਗੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੋਇਆ ਸੀ ਕਿ ਭਰਤੀ ਕਰੋ ਕਮੇਟੀ ਭਰਤੀ ਕਰਾਵੇ ਪ੍ਰਧਾਨ ਦੀ ਚੋਣ ਕਰੇ ਅੱਗੋਂ ਪਾਰਟੀ ਜਿਹੜੀ ਹੈ ਉਹ ਚਲਾ ਦੇ ਜਸਦੇਵ ਸਾਹਿਬ ਨੇ ਤਾਂ ਮਤੇ ਚ ਇਹ ਕਹਿੰਦਾ ਕਿ ਆਪੋ ਆਪਣੀ ਸੇਵਾ ਇਹ ਜਿੱਥੇ ਤੇਰਾ ਹੈ ਹੀ ਨਹੀਂ ਜੀ ਅੱਛਾ ਜਸਦੇਵ